ਹਾਂਜੀ, ਲੈਂਦੇ ਰਹੀਏ ਨਾਮ ਉਹਦਾ, ਉਹਦਾ ਹੀ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸੱਚਮੁੱਚ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਨਸਾਨ ਦੇ ਲਈ ਇੰਨੇ ਕੀਮਤੀ ਤੋਹਫੇ ਦਿੱਤੇ ਨੇ, ਉਹ ਵੀ ਫ੍ਰੀ ਦੇ ਵਿੱਚ, ਕਿ ਅਸੀਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਥੱਕੀਏ ਹੀ ਨਾ। ਪਰ ਉਹ ਗੱਲ ਵੱਖਰੀ ਆ ਕਿ ਸਾਡਾ ਧਿਆਨ ਇਸ ਦੁਨੀਆ ਦੀ, ਇਸ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚ ਇੰਨਾ ਕੁ ਲੱਗਿਆ ਹੋਇਆ ਕਿ ਸਾਨੂੰ ਸਾਡਾ ਆਲਾ ਦੁਆਲਾ ਜਿਹੜਾ ਉਹ ਦਿਸਣਾ ਹੀ ਬੰਦ ਹੋ ਗਿਆ। ਸਾਨੂੰ ਉਸ ਪਰਮਾਤਮਾ ਦੀਆਂ ਰਹਿਮਤਾਂ ਨੇ ਜਿਹੜੀਆਂ ਉਹ ਦਿਸਣੀਆਂ ਹੀ ਬੰਦ ਹੋ ਗਈਆਂ। ਅੱਜ ਸਾਇੰਸ ਨੇ ਇੰਨੀ ਤਰੱਕੀ ਕਰ ਲਈ, ਅੱਜ ਡਾਕਟਰਾਂ ਨੇ ਇੰਨੀ ਤਰੱਕੀ ਕਰ ਲਈ, ਪਰ ਜਿਹੜੀ ਬਿਮਾਰੀ ਆ, ਜਿਹੜੇ ਰੋਗ ਨੇ, ਉਹ ਖਤਮ ਤਾਂ ਹੋਏ ਨਹੀਂ। ਉਹ ਤਾਂ ਰੋਜ਼ ਨਵੇਂ ਨਵੇਂ ਆਈ ਜਾਂਦੇ ਨੇ ਅਤੇ ਪੁਰਾਣੀ ਬਿਮਾਰੀ ਆ ਜਿਹੜੀ ਉਹ ਵੀ ਜਿਉਂ ਦੀ ਤਿਉਂ ਹੀ ਪਈ ਆ। 100 ਦੇ ਵਿੱਚੋਂ ਕੋਈ ਇੱਕ ਅੱਧਾ ਇੱਦਾਂ ਦਾ ਕੇਸ ਹੁੰਦਾ ਜਿਹੜਾ ਡਾਕਟਰਾਂ ਵੱਲੋਂ ਠੀਕ ਕੀਤਾ ਜਾਂਦਾ। ਪਰ ਜੇ ਉੱਥੇ ਹੀ ਆਪਾਂ ਕੁਦਰਤੀ ਇਲਾਜ ਦੀ ਗੱਲ ਕਰੀਏ ਜਾਂ ਪਰਮਾਤਮਾ ਨਾਲ ਜੁੜ ਕੇ ਜਿਹੜੇ ਬੰਦੇ ਰਹਿੰਦੇ ਨੇ ਉਹਨਾਂ ਦੀ ਗੱਲ ਕਰੀਏ, ਤਾਂ ਉਸ ਪਰਮਾਤਮਾ ਦੀ ਰਹਿਮਤ ਦੇ ਨਾਲ ਉਹ ਬੰਦੇ ਠੀਕ ਵੀ ਹੋਏ ਨੇ। ਅਤੇ ਪਰਮਾਤਮਾ ਨੇ ਸਾਡੇ ਲਈ ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ ਹੋਇਆ। ਅੱਜ ਆਪਾਂ ਨਿੰਮ ਦੀ ਗੱਲ ਕਰਦੇ ਹਾਂ। ਨਿੰਮ ਇੱਕ ਐਸਾ ਦਰਖਤ ਆ ਜਿਹਨੂੰ ਜੇ ਤੁਸੀਂ ਬ੍ਰਿਟਿਸ਼ ਦੀਆਂ ਪੁਰਾਣੇ ਸਮੇਂ ਦੀਆਂ ਲਿਖਤਾਂ ਦੇਖੋਗੇ ਤਾਂ ਉਹਦੇ ਵਿੱਚ ਜਦੋਂ ਉਹਨਾਂ ਨੇ ਭਾਰਤ ਦੇ ਉੱਤੇ ਕਬਜ਼ਾ ਕੀਤਾ ਸੀ, ਉਹਨਾਂ ਨੇ ਨਿੰਮ ਨੂੰ ਮਿੰਨੀ ਹੌਸਪੀਟਲ ਦਾ ਨਾਮ ਦਿੱਤਾ ਹੋਇਆ, ਕਿਉਂਕਿ ਨਿੰਮ ਇੱਕ ਐਦਾਂ ਦਾ ਦਰਖਤ ਆ ਜਿਹਦੇ ਵਿੱਚ ਹਰ ਇੱਕ ਰੋਗ ਦਾ ਦਾਰੂ ਆ, ਜਿਹਦੇ ਵਿੱਚ ਹਰ ਇੱਕ ਸਮੱਸਿਆ ਦਾ ਸਮਾਧਾਨ ਆ। ਨਿੰਮ ਇੱਕ ਐਸਾ ਦਰਖਤ ਆ ਜਿਹੜਾ ਇਕੱਲਾ ਹੀ ਸਾਡੀ ਜ਼ਿੰਦਗੀ ਦੇ ਹਰ ਤਰ੍ਹਾਂ ਦੇ ਰੋਗ ਠੀਕ ਕਰ ਸਕਦਾ। ਸੋ ਇਸ ਕਰਕੇ ਪਰਮਾਤਮਾ ਨੇ ਸਾਡੇ ਲਈ ਹਰ ਤਰ੍ਹਾਂ ਦੇ ਹੀਲੇ ਵਸੀਲੇ ਕੀਤੇ ਹੋਏ ਨੇ। ਅਸੀਂ ਹੀ ਪਰਮਾਤਮਾ ਤੋਂ ਦੂਰ ਹੋ ਗਏ, ਪਰਮਾਤਮਾ ਸਾਡੇ ਤੋਂ ਕਦੇ ਵੀ ਦੂਰ ਨਹੀਂ ਹੋਇਆ। ਪਹਿਲਾਂ ਤਾਂ ਇਸ ਕੌੜੀ ਨਿੰਮ ਦਾ ਮਿੱਠਾ ਫਲ ਆ ਜਿਹੜਾ ਨਮੋਲੀ ਆ, ਜਿਹੜੀ ਦੇਸੀ ਨਿੰਮ ਹੁੰਦੀ ਆ, ਉਹਦੀਆਂ ਨਮੋਲੀਆਂ ਜਦੋਂ ਪੀਲੀਆਂ ਹੋ ਜਾਂਦੀਆਂ ਨੇ ਤਾਂ ਉਹ ਸੱਚਮੁੱਚ ਬੜੀਆਂ ਮਿੱਠੀਆਂ ਹੁੰਦੀਆਂ, ਬੜੀਆਂ ਸਵਾਦ ਹੁੰਦੀਆਂ ਨੇ। ਮੈਂ ਖੁਦ ਖਾਧੀਆਂ ਨੇ। ਅਤੇ ਜੇ ਤੁਸੀਂ ਇਹ ਨਮੋਲੀਆਂ ਖਾਂਦੇ ਰਹੋ ਤਾਂ ਵੈਸੇ ਹੀ ਤੁਹਾਡੇ ਸਰੀਰ ਦੇ ਨੇੜੇ ਕੋਈ ਬਿਮਾਰੀ ਨਹੀਂ ਆਉਂਦੀ। ਜਿਸ ਘਰ ਦੇ ਵਿੱਚ ਨਿੰਮ ਲੱਗੀ ਹੁੰਦੀ ਆ, ਉਸ ਘਰ ਦੇ ਵਿਹੜੇ ਦੇ ਵਿੱਚ ਕਦੇ ਬਿਮਾਰੀ ਵੜਦੀ ਓ ਨਹੀਂ ਹੈਗੀ। ਨਿੰਮ ਦੇ ਪੱਤੇ, ਨਿੰਮ ਦੀਆਂ ਟਾਹਣੀਆਂ, ਨਿੰਮ ਦਾ ਸੱਕ, ਨਿੰਮ ਦਾ ਤੇਲ, ਇਹ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਹਰ ਕਿਸਮ ਦੀ ਬਿਮਾਰੀ ਦੇ ਨਾਲ ਲੜ ਸਕਦੀਆਂ। ਇਹਨਾਂ ਨੂੰ ਐਵੇਂ ਮਿੰਨੀ ਹੌਸਪੀਟਲ ਨਹੀਂ ਕਹਿੰਦੇ।
ਨਿੰਮ ਦੇ ਪੱਤਿਆਂ ਨੂੰ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਲਓ। ਸਵੇਰੇ ਨਿਰਣੇ ਕਾਲਜੇ ਪਾਣੀ ਦੇ ਨਾਲ, ਮਤਲਬ ਕਿ ਜੇ ਤੁਹਾਡਾ 10 ਕਿਲੋ weight ਆ ਤਾਂ ਇੱਕ ਪੱਤਾ ਖਾਣਾ, 20 ਕਿਲੋ ਆ ਤਾਂ 2 ਪੱਤੇ, 70 ਕਿਲੋ ਆ ਤਾਂ 7 ਪੱਤੇ। ਜੇ ਚੱਬ ਕੇ ਖਾ ਸਕਦੇ ਹੋ ਤਾਂ ਬਾਹਲਾ ਹੀ ਵਧੀਆ, ਨਹੀਂ ਤਾਂ ਉਹਨਾਂ ਨੂੰ ਪੀਸ ਲਓ। ਪੀਸ ਕੇ ਉਸ ਹਿਸਾਬ ਨਾਲ ਉਹਦਾ ਚਮਚਾ ਜਿੰਨਾ ਕੁ ਬਣਦਾ ਉਹਨੂੰ ਸਵੇਰੇ ਨਿਰਣੇ ਕਾਲਜੇ ਪਾਣੀ ਦੇ ਨਾਲ ਲੈਣਾ ਸ਼ੁਰੂ ਕਰੋ। ਤੁਹਾਡੀਆਂ ਕਈ ਕਿਸਮ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਵੈਸੇ ਹੀ ਜੜ੍ਹਾਂ ਤੋਂ ਚੱਕ ਦਿੰਦੀ ਆ ਨਿੰਮ। ਨਿੰਮ ਦੀ ਸੱਕ ਆ ਜਿਹੜੀ, ਉਹਦਾ ਪਾਊਡਰ ਬਣਾ ਕੇ ਆਪਾਂ ਪੀ ਸਕਦੇ ਹਾਂ। ਨਿੰਮ ਦੀਆਂ ਨਮੋਲੀਆਂ ਖਾ ਵੀ ਸਕਦੇ ਹਾਂ ਜਿਹੜੀਆਂ ਪੀਲੀਆਂ ਹੁੰਦੀਆਂ ਪੱਕੀਆਂ ਹੋਈਆਂ, ਅਤੇ ਨਿੰਮ ਦੀ ਨਮੋਲੀ ਦੇ ਵਿੱਚੋਂ ਜਿਹੜਾ ਨਿੰਮ ਦਾ ਬੀਜ ਨਿਕਲਦਾ ਉਹਨੂੰ ਪੀਸ ਕੇ ਉਹਦੇ ਵਿੱਚੋਂ ਤੇਲ ਵੀ ਕੱਢਿਆ ਜਾਂਦਾ ਅਤੇ ਇਹਦਾ ਤੇਲ ਤੁਸੀਂ ਆਪਣੀ ਧੁੰਨੀ 'ਤੇ ਲਾਓ, ਬਹੁਤ ਕੰਮ ਦੀ ਚੀਜ਼ ਆ, ਗਜਬ ਦੀ ਚੀਜ਼ ਆ। ਨਿੰਮ ਤਾਂ ਇੱਕ ਕੱਲੀ ਉਹ ਐਸੀ ਚੀਜ਼ ਆ ਜਿਹੜਾ ਤੁਹਾਡਾ ਪੂਰੇ ਦਾ ਪੂਰਾ ਖੂਨ ਆ, ਜਿਹੜਾ ਬਲੱਡ ਆ ਜਿਹੜਾ ਸਾਡਾ, ਉਹਨੂੰ ਪਿਊਰੀਫਾਈ ਕਰ ਦਿੰਦੀ ਆ ਨਿੰਮ। ਨਿੰਮ ਦੀ ਦਾਤਣ ਕਰੋ, ਸਾਡੇ ਮੂੰਹ ਦੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ। ਇਸ ਕਰਕੇ ਜੇ ਤੁਹਾਨੂੰ ਕਦੇ ਵੀ ਲੱਗਦਾ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਉਹਦੇ ਨਾਮ ਦੇ ਵਿੱਚ ਜਿਹੜਾ ਜਾਦੂ ਆ ਉਹ ਕਿਤੇ ਵੀ ਨਹੀਂ ਹੈਗਾ। ਤੁਸੀਂ ਕਦੇ ਵੀ ਤੁਹਾਨੂੰ ਲੱਗਦਾ ਢਿੱਲੇ ਮੱਠੇ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ, ਪਾਣੀ ਦਾ ਗਲਾਸ ਹੱਥ ਦੇ ਵਿੱਚ ਫੜੋ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਓ, ਉਹ ਪਾਣੀ ਨੂੰ ਆਪਣੇ ਕੋਲੇ ਫੜਿਆ ਹੋਇਆ ਤੁਹਾਡਾ ਪਰਮਾਤਮਾ ਦਾ 10 ਮਿੰਟ ਨਾਂ ਲਓ, ਉਹ ਤੋਂ ਬਾਅਦ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਉਹ ਪਾਣੀ ਪੀ ਲਓ ਤੁਸੀਂ, ਉਹ ਅੰਮ੍ਰਿਤ ਹੀ ਹੋ ਜਾਂਦਾ, ਉਹ ਦਵਾਈ ਬਣ ਜਾਂਦੀ ਆ ਉਹ। ਅਤੇ ਸੱਚ ਜਾਣਿਓ ਤੁਸੀਂ, ਜੇ ਤੁਹਾਨੂੰ ਲੱਗਦਾ ਨਾ ਕਿਤੇ ਵੀ ਢਿੱਲੇ ਮੱਠੇ ਹੋ, ਇੱਦਾਂ ਕਰਕੇ ਦੇਖਿਓ, ਤੁਹਾਡੇ ਕੋਲੇ ਕੋਈ ਦਵਾਈ ਨਾ ਹੋਵੇ, ਇਹ ਚੀਜ਼ ਕਰਕੇ ਦੇਖਿਓ ਤਾਂ ਤੁਹਾਨੂੰ ਮਹਿਸੂਸ ਹੋਊਗਾ ਕਿ ਦਵਾਈ ਦੇ ਨਾਲੋਂ ਪਹਿਲਾਂ ਉਹ ਚੀਜ਼ ਅਸਰ ਕਰਦੀ ਆ। ਪਰ ਤੁਹਾਡਾ ਭਰੋਸਾ ਪੱਕਾ ਹੋਣਾ ਚਾਹੀਦਾ। ਸੋ ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਨੇ ਸਾਡੀਆਂ ਲੋੜਾਂ ਪੂਰੀਆਂ ਕੀਤੀਆਂ ਹੋਈਆਂ ਨੇ, ਬਸ ਨਹੀਂ ਪੂਰੇ ਹੋ ਰਹੇ ਤਾਂ ਸਾਡੇ ਲਾਲਚ ਪੂਰੇ ਨਹੀਂ ਹੋ ਰਹੇ। ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।